मेरे भोले शंकर की क्या बात है, पर्वत पे चढ़ के बैठा कैलाश है।
ਭੋਲੇ ਸ਼ੰਕਰ ਜੀ ਦਾ ਭਜਨ ਹੈ ਅਤੇ ਬਹੁਤ ਹੀ ਸੋਹਣਾ ਭਜਨ ਹੈ, ਲਿਖਿਆ ਹੋਇਆ ਵੀ, ਮਿਊਜ਼ਿਕ ਵੀ ਕੀਤਾ, ਕੰਪੋਜੀਸ਼ਨ ਵੀ।
ਹੂੰ।
भोले शंकर की क्या बात है।
Babbu Maan ਜੀ ਨਾਲ ਵੀ ਮੈਂ ਕੰਮ ਕੀਤਾ ਹੈ।
ਅੱਛਾ ਜੀ।
ਹਸ਼ਰ ਮੂਵੀ ਵਿੱਚ ਜਿਹੜੀ ਲਾਸਟ ਦੀ ਲਾਈਨ ਸੀਗੀ ਆ, ਲਾਸਟ ਸੀਨ ਦੀ ਲਾਈਨ ਸੀ, ਹਸ਼ਰ ਇਸ਼ਕ ਦਾ ਇਹ ਹੋਣਾ ਸੀ।
ਹੂੰ। ਹੂੰ।
ओ पर्वत पे चढ़ के बैठा कैलाश है, कैलाश है। भोले शंकर की क्या बात है।
Ekam the son of soil movie ਆਈ ਸੀ Babbu Maan ਜੀ ਦੀ, ਉਸ 'ਚ ਦੋ ਡੂਇਟ Song ਸੀ, ਇੱਕ ਰੇਲ ਅਤੇ ਇੱਕ ਕੋਰਾ ਵਰਦਾ, ਉਹ ਦੋਨੋਂ ਹੀ ਮੈਨੂੰ ਗਾਉਣ ਦਾ ਮੌਕਾ ਮਿਲਿਆ ਸੀ।
ਹੂੰ। ਹੂੰ।
भभूति लाने वाला, डमरू नाथ बजाने वाला।
ਕਿਆ ਬਾਤ ਹੈ ਯਾਰ, ਟਾਈਮ ਨਿਕਲ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਿੰਗਰ ਆਰਤੀ ਗਿੱਲ ਅਤੇ ਅੱਜ ਅਸੀਂ ਜਿਹੜੇ ਭਜਨ ਬਾਰੇ ਗੱਲ ਕਰਨ ਜਾ ਰਹੇ ਹਾਂ ਉਹਦਾ ਟਾਈਟਲ ਹੈ ਕਿਆ ਬਾਤ ਹੈ। ਇਹ Swastik music and film studios company 'ਚੋਂ ਆਇਆ ਹੈ, ਜਿਹਦੇ ਪ੍ਰੋਡਿਊਸਰ ਹੈ ਲਲਿਤ ਸ਼ਰਮਾ ਜੀ ਐਂਡ ਪੂਜਾ ਸੰਧੂ ਜੀ। ਪੂਜਾ ਸੰਧੂ ਜੀ ਮੇਰੇ ਨਾਲ ਹੀ ਬੈਠੇ ਹੈ ਅਤੇ ਰਾਈਟਰ ਹੈ Song ਦੇ ਧਿਆਨ ਨਿਮਾਣਾ ਜੀ, ਮੇਰੇ ਇਸ ਸਾਈਡ ਬੈਠੇ ਹੈ, ਠੀਕ ਹੈ। ਅਤੇ ਪ੍ਰੋਡਿਊਸ ਮਿਊਜ਼ਿਕ ਡਾਇਰੈਕਟਰ ਹੈ ਇਹਦੇ ਕਰਨ ਪ੍ਰਿੰਸ ਜੀ, ਬਹੁਤ ਹੀ ਅੱਛਾ ਮਿਊਜ਼ਿਕ ਕੀਤਾ ਹੈ ਅਤੇ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਐਂਡ ਆਪਣੇ ਵੀਡੀਓ ਡਾਇਰੈਕਟਰ ਹੈ ਬਾਕਮਾਲ ਯੁਵਰਾਜ ਸਰ, ਯੂਵੀ ਜੀ, ਠੀਕ ਹੈ। ਔਰ ਸਪੈਸ਼ਲ thanks ਅਮਨ ਸੂਫੀ ਜੀ ਦਾ, ਇਹਨਾਂ ਦਾ ਵੀ ਭਜਨ ਆਇਆ ਹੈ ਪਹਿਲਾ ਰਗੜਾ ਜਿਹੜਾ, ਅਤੇ ਹੁਣ ਇੱਕ ਹੋਰ ਵੀ ਆਉਣ ਵਾਲਾ ਹੈ, ਹੈ ਨਾ। ਪੂਰੀ ਟੀਮ ਦਾ ਬਹੁਤ ਸਾਰਾ।
ਜਿਹੜਾ ਅੱਜ ਤੁਸੀਂ ਭਜਨ ਰਿਲੀਜ਼ ਕੀਤਾ ਜੀ, ਉਹਦੇ ਬਾਰੇ ਦੱਸੋ ਕਿ ਕਿਹਨਾਂ ਦਾ ਭਜਨ ਹੈ, ਮਾਤਾ ਦਾ ਹੈ?
ਹਾਂਜੀ, ਇਹ ਭੋਲੇ ਸ਼ੰਕਰ ਜੀ ਦਾ ਭਜਨ ਹੈ ਅਤੇ ਬਹੁਤ ਹੀ ਸੋਹਣਾ ਭਜਨ ਹੈ, ਲਿਖਿਆ ਹੋਇਆ ਵੀ, ਮਿਊਜ਼ਿਕ ਵੀ ਕੀਤਾ, ਕੰਪੋਜੀਸ਼ਨ ਵੀ,
ਹੂੰ।
ਹੂੰ ਹੂੰ
ਸਾਰਾ ਕੁਛ, ਅਤੇ ਮੈਂ ਗਾਇਆ ਇਹ ਇਹ fourteenth fif fourteenth February
ਇਹ ਕਦੋਂ ਰਿਲੀਜ਼ ਹੋਇਆ? ਕਦੋਂ ਰਿਲੀਜ਼ ਹੋਇਆ ਇਹ?
fifteen, ਹਾਂ, ਫਿਫਟੀਨ ਫੈਬਰੂਅਰੀ, ਸ਼ਿਵਰਾਤਰੀ ਵਾਲੇ ਦਿਨ।
fifteenth ਸ਼ਿਵਰਾਤਰੀ ਵਾਲੇ ਦਿਨ ਰਿਲੀਜ਼ ਹੋਇਆ ਹੈ।
ਹੂੰ।
ਹੂੰ
ਇਹਦੀ ਆਡੀਓ ਰਿਲੀਜ਼ ਹੋ ਗਈ ਸੀ ਅਤੇ ਸਾਰਿਆਂ ਨੇ ਬੜਾ ਪਿਆਰ ਦਿੱਤਾ, ਬਹੁਤ ਅੱਛਾ ਰਿਸਪੋਂਸ ਵੀ ਮਿਲਿਆ ਅਤੇ ਹੋਰ।
ਹੂੰ ਹੂੰ
ਹਾਂਜੀ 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 ਵੀਡੀਓ ਰੈਡੀ ਹੈ, ਵੀਡੀਓ ਵੀ ਜਲਦੀ ਆ ਜਾਏਗੀ।
ਇਹਦੀ ਵੀਡੀਓ ਵੀ ਆ ਰਹੀ ਹੈ ਅੱਗੇ ਕੋਈ? ਹਾਂਜੀ। ਹੂੰ। ਹੂੰ।
ਹੂੰ
ਅੱਛਾ ਮੈਮ, ਇਸ ਤੋਂ ਪਹਿਲਾਂ ਤੁਸੀਂ ਅ, ਕੋਈ ਭਜਨ ਜਾਂ ਕੋਈ Song ਇਸ ਤਰੀਕੇ ਦੇ ਕਿਹੜੇ ਕਿਹੜੇ ਗਾਏ ਨੇ, ਉਹ ਵੀ ਥੋੜ੍ਹਾ ਦਰਸ਼ਕਾਂ ਨੂੰ ਵੇਰਵਾ ਦੇ ਦਿਓ।
ਮੈਂ ਇੰਡਸਟਰੀ 'ਚ ਬਹੁਤ ਕੰਮ ਕੀਤਾ ਹੈ, ਕਮਰਸ਼ੀਅਲੀ ਸੌਂਗਸ ਕੀਤੇ ਹੈ, ਡਿਵੋਸ਼ਨਲ ਵੀ ਕੀਤੇ ਹੈ ਅਤੇ ਲੈਂਗੁਏਜਿਸ ਵੀ ਡਿਫਰੈਂਟ ਡਿਫਰੈਂਟ ਲੈਂਗੁਏਜਿਸ ਵਿੱਚ ਕੀਤਾ ਹੈ ਅਤੇ ਕੁਛ ਹਿੱਟ ਨੰਬਰਸ ਵੀ ਗਏ ਹੈ ਕਾਫੀ ਮੇਰੇ।
ਹਾਂਜੀ। ਹੂੰ। ਹੂੰ।
ਫਿਰੋਜ਼ ਖਾਨ ਜੀ ਨਾਲ ਆਇਆ ਸੀ ਟਾਈਟੈਨਿਕ ਮੂਵੀ 'ਚ, ਜਿਹਦਾ ਟਾਈਟਲ ਸੀ ਸਾਹ,
ਹੂੰ। ਹੂੰ।
ਹੂੰ
ਹੈ ਨਾ। ਅਤੇ ਇੱਕ Babbu Maan ਜੀ ਨਾਲ ਵੀ ਮੈਂ ਕੰਮ ਕੀਤਾ ਹੈ।
ਹੂੰ
ਅੱਛਾ ਜੀ।
ਹਸ਼ਰ ਮੂਵੀ ਵਿੱਚ ਜਿਹੜੀ ਲਾਸਟ ਦੀ ਲਾਈਨਸ ਸੀਗੀਆਂ,
ਹੂੰ।
ਹੂੰ
ਲਾਸਟ ਸੀਨ ਦੀ ਲਾਈਨ ਸੀ, ਹਸ਼ਰ ਇਸ਼ਕ ਦਾ ਇਹ ਹੋਣਾ ਸੀ, and Ekam the son of soil movie ਆਈ ਸੀ Babbu Maan ਜੀ ਦੀ, ਉਸ 'ਚ ਦੋ ਡੂਇਟ Song ਸੀ, ਇੱਕ ਰੇਲ ਅਤੇ ਇੱਕ ਕੋਰਾ ਵਰਦਾ।
ਹੂੰ ਹੂੰ
ਉਹ ਦੋਨੋਂ ਹੀ ਮੈਨੂੰ ਗਾਉਣ ਦਾ ਮੌਕਾ ਮਿਲਿਆ ਸੀ ਉਹਨਾਂ ਨਾਲ।
ਹੂੰ ਇਹ ਤੁਹਾਡੀ ਆਵਾਜ਼ ਸੀ ਇਹ?
ਹੂੰ
ਹਾਂਜੀ ਹਾਂਜੀ, ਐਜ਼ ਐਜ਼ ਫੀਮੇਲ ਸਿੰਗਰ।
ਹੂੰ ਹੂੰ ਅੱਛਾ, ਅੱਗੇ ਕੀ ਪ੍ਰੋਜੈਕਟ ਹੈ ਤੁਹਾਡੇ ਕਿ ਕੋਈ ਇਸ ਤਰੀਕੇ ਨਾਲ ਸਿੰਗਰਾਂ ਨਾਲ ਜਾਂ ਕੋਈ ਮੂਵੀ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਅੱਗੇ ਆ ਰਹੇ ਹੋ?
ਹੂੰ
ਹਾਂਜੀ, ਜਿਵੇਂ ਜਿਵੇਂ ਮੈਨੂੰ ਪ੍ਰਪੋਜ਼ਲਸ ਮਿਲਦੇ ਰਹਿਣਗੇ ਹੈ ਨਾ ਕੰਮ ਦੇ, ਤਾਂ ਮੈਂ ਉਹ ਕਰਾਂਗੀ।
ਹੂੰ ਹੂੰ
ਹੋਰ ਮਿਲ ਵੀ ਰਹੇ ਹੈ, ਸਰ ਨਾਲ ਵੀ ਮੇਰਾ ਹੋਰ ਆ ਰਿਹਾ, ਸਰ ਕਰ ਰਹੇ ਹੈ, ਅਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਮਿਲਦਾ ਰਹੇਗਾ ਕੰਮ, ਮੈਂ ਕਰਦੀ ਰਹਾਂਗੀ।
ਹੂੰ
ਚਾਰ ਤੋਂ ਪੰਜ ਸੋਲੋ ਦੱਸ ਦੋ ਨਾ, ਚਾਰ ਪੰਜ ਸੋਲੋ ਟਰੈਕਸ ਆ ਰਹੇ ਤਾਂ ਅਮਨ ਸੂਫੀ ਨਾਲ ਡਿਊਟ ਆ ਰਿਹਾ।
ਚਾਰ ਪੰਜ, ਹਾਂਜੀ, ਮੇਰਾ ਡੁਇਟ Song ਵੀ ਆ ਰਿਹਾ ਅਤੇ ਸੋਲੋ ਸੌਂਗਸ ਵੀ ਆ ਰਹੇ ਹੈ, ਚਾਰ ਪੰਜ ਸੌਂਗਸ ਆ ਰਹੇ ਹੈ।
ਹੂੰ
ਸਵਰ Swastik music and studio companies 'ਚੋਂ, ਸੇਮ ਕੰਪਨੀ 'ਚੋਂ ਆ ਰਹੇ ਹੈ ਮੇਰੇ।
ਹੂੰ।
ਤੇ ਰਾਈਟਰ ਸਾਹਿਬ, ਤੁਸੀਂ ਇਹ ਲਿਖਿਆ ਭਜਨ ਤੇ ਕਿਸ ਤਰੀਕੇ ਦੇ ਮਨ ਦੇ ਵਿੱਚ ਕਿਵੇਂ ਆਇਆ, ਜਾਂ ਫਿਰ ਹੋਰ ਕਿੰਨੇ ਕੁ ਭਜਨ ਜਿਹੜੇ ਪਹਿਲਾਂ ਤੁਸੀਂ ਲਿਖ ਚੁੱਕੇ ਹੋ, ਜਾਂ ਫਿਰ ਕੋਈ ਕਮਰਸ਼ੀਅਲ Song ਜਾਂ ਫਿਰ ਡਿਊਟ, ਕਿਸ ਤਰੀਕੇ ਨਾਲ ਹੋਰ ਵੀ ਕਿੰਨੇ ਕੁ Song ਤੁਹਾਡੇ ਜਿਹੜੀ ਕਲਮ ਤੋਂ ਲਿਖੇ ਗਏ?
ਹਾਂਜੀ। ਪਹਿਲਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਗੱਲ ਕੀਤੀ ਆਰਤੀ ਗਿੱਲ ਮੈਮ ਨੇ ਜੀ ਕਿ ਜਿਹੜਾ ਇਹ ਭਜਨ ਹੈ ਹਰ ਹਰ ਮਹਾਦੇਵ ਦਾ ਕੀਤਾ ਆਪਾਂ ਨੇ, ਕਿਆ ਬਾਤ ਹੈ, ਆਡੀਓ ਰਿਲੀਜ਼ ਹੋ ਚੁੱਕੀ ਹੈ।
ਹੂੰ ਹਾਂਜੀ। ਹਾਂਜੀ।
ਸੋ ਹੋਰ ਵੀ ਸੋਲੋ ਗਾਣੇ ਮੇਰੇ ਅੱਗੇ ਆਰਤੀ ਗਿੱਲ ਜੀ ਕਰ ਰਹੇ ਹੈ।
ਹਾਂਜੀ।
ਅਮਨ ਸੂਫੀ ਭਰਾ ਦੇ ਨਾਲ ਮੇਰੇ ਆਰਤੀ ਗਿੱਲ ਮੈਮ ਜੀ ਡਿਊਟ ਵੀ ਕਰ ਰਹੇ ਹੈ ਅਤੇ ਹੋਰ ਵੀ ਅੱਗੇ ਗਾ ਗਾਣੇ ਵੀ ਆਉਣੇ ਹੈ, ਭਜਨ ਵੀ ਆਉਣੇ ਹੈ।
ਹਾਂਜੀ। ਹੂੰ
ਅਤੇ ਬਾਕੀ ਜਿਵੇਂ ਜਿਵੇਂ ਰੱਬ ਦਾ ਹੁਕਮ ਹੋਇਆ, ਸਰੋਤਿਆਂ ਦਾ ਪਿਆਰ ਮਿਲਿਆ, ਜਿੱਦਾਂ ਦਾ ਵੀ ਜਿਹੜੇ ਗਾਣੇ ਨੂੰ ਜ਼ਿਆਦਾ ਪਿਆਰ ਮਿਲਿਆ, ਮੈਂ ਉਸ ਆਈਡੀਏ ਨੂੰ ਮੁੱਖ ਰੱਖ ਕੇ ਹੋਰ ਵਧੀਆ ਲਿਖਣ ਦੀ ਕੋਸ਼ਿਸ਼ ਕਰਾਂਗਾ।
ਜਿਹੜੇ ਭਜਨ ਤੁਸੀਂ ਅ, ਦਿੱਤਾ ਏ ਆਰਤੀ ਜੀ ਨੂੰ, ਇਹ ਸਪੈਸ਼ਲ ਇਹਨਾਂ ਵਾਸਤੇ ਲਿਖਿਆ ਸੀ ਕਿ ਇੱਥੋਂ ਪਹਿਲਾਂ ਲਿਖਿਆ ਪਿਆ ਸੀ?
ਜਾਂ ਕਿਸੇ ਨੇ ਹੋਰ ਨੂੰ ਕਿਸੇ ਦੇਣ ਦੀ ਚਾਹ ਹੂੰ
ਜਿਹੜੀ ਨਹੀਂ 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 ਦਿੱਤੇ ਹੋਰਾਂ ਨੂੰ, ਜਿਹੜੀ ਚੀਜ਼ ਦੇਤੀ ਉਹ ਆਪਾਂ ਦੁਬਾਰਾ ਯੂਜ਼ ਨਹੀਂ ਕਰੀ, ਹੈ ਨਾ।
ਹੂੰ ਹੂੰ
ਹੂੰ
ਜਿਹੜਾ ਇਹਨਾਂ ਦੀ ਵੋਕਲ ਸੁਣੀ ਮੈਂ, ਤੁਸੀਂ ਇੱਕ ਵਾਰ ਜ਼ਰੂਰ ਸੁਣਿਓ ਗਾਣਾ।
ਹੂੰ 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 ਤਾਂ ਬਿਲਕੁਲ
ਹੂੰ
ਮੇਰੇ ਮੈਂ ਮੈਂ ਕਈ ਗਾਣੇ ਮੇਰੇ ਸਾਹਮਣੇ ਰਿਕਾਰਡ ਹੋਏ ਚੰਗੇ ਸਿੰਗਰਾਂ ਦੇ,
ਅ, ਹੂੰ
ਹੂੰ
ਮੇਰੇ ਭਰਾ ਕਰਨ ਪ੍ਰਿੰਸ ਜੀ ਨੇ ਮਿਊਜ਼ਿਕ ਕੀਤਾ।
ਹੂੰ ਹੂੰ
ਮੇਰੇ ਮੂੰਹੋਂ ਕਦੇ ਇਹ ਨਹੀਂ ਨਿਕਲਿਆ ਕਿ ਕਿਆ ਬਾਤ ਹੈ ਯਾਰ,
ਹੂੰ
ਹੂੰ ਹੂੰ
ਕਿੰਨਾ ਸੋਹਣਾ ਗਾ ਰਹੇ ਤੁਸੀਂ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸੁਰੀਲੇ ਸਿੰਗਰ।
ਹੂੰ
ਹੂੰ
ਜਦੋਂ ਇਹਨਾਂ ਨੇ ਗਾਇਆ, ਉੱਥੇ ਯੂਵੀ ਭਾਜੀ ਬੈਠੇ ਰਿਕਾਰਡ ਹੀ ਕਰ ਰਹੇ, ਮੇਰੇ ਰੌਂਗਟੇ ਖੜ੍ਹੇ ਹੋ ਗਏ।
ਹੂੰ ਹੂੰ
भोले शंकर की क्या बात है, मेरे भोले शंकर की क्या बात है। पर्वत पे चढ़ के बैठा कैलाश है, कैलाश है, मेरे भोले शंकर की क्या बात है, मेरे भोले शंकर की क्या बात है। हो पर्वत पे चढ़ के बैठा कैलाश है, कैलाश है, मेरे भोले शंकर की क्या बात है, मेरे भोले शंकर की क्या बात है। भभूति लाने वाला, डमरू नाथ बजाने वाला,
ਕਿਆ ਬਾਤ ਹੈ ਯਾਰ, ਐਂ ਨਿਕਲ ਗਿਆ ਸਟੂਡੀਓ।
अंग भभूति लाने वाला, डमरू नाथ बजाने वाला, बिगड़ी बात बनाने वाला नाथ है, मेरा नाथ है, मेरे भोले शंकर की क्या बात है, मेरे भोले शंकर की क्या बात है।
ਵਾਹ।
ਪੂਰਾ ਭਜਨ ਤੁਸੀਂ YouTube 'ਤੇ ਜਾ ਕੇ ਸੁਣਨਾ ਜੀ ਸਾਰਿਆਂ ਨੇ, ਔਰ ਆਪਣਾ ਪਿਆਰ ਦੇਣਾ, ਆਸ਼ੀਰਵਾਦ ਦੇਣਾ, ਤਾਂ ਕਿ ਜਿਹੜੇ ਚੰਗੇ ਗਾਉਣ ਵਾਲੇ ਹੈ ਉਹਨਾਂ ਨੂੰ ਹੋਰ ਹੌਸਲਾ ਮਿਲੇ
ਹੂੰ, ਬਿਲਕੁਲ।
ਹੂੰ।
ਅਤੇ ਹੋਰ ਰੱਬ ਚੜ੍ਹਦੀ ਕਲਾ ਦੇ ਵੱਲ ਲੈ ਕੇ ਜਾਵੇ ਜੀ।
ਤੁਸੀਂ ਅ, ਜਿਹੜਾ ਭਜਨ ਦੀ ਵੀਡੀਓ ਗ੍ਰਾਫੀ ਕੀਤੀ ਹੈ ਨਾ?
ਹਾਂਜੀ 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 ਭਾਜੀ।
ਹਾਂਜੀ, ਤੇ ਇਸ ਬਾਰੇ ਦੱਸੋ ਕਿਸ ਤਰੀਕੇ ਨਾਲ ਵੀਡੀਓ ਦੇਖਣ ਨੂੰ ਮਿਲੇਗਾ, ਕਿਸ ਤਰੀਕੇ ਨਾਲ ਦਰਸ਼ਕ ਜਿਹੜਾ ਇਸ ਚੀਜ਼ ਦਾ ਆਨੰਦ ਭਜਨ ਦਾ ਕਰ ਸਕਦਾ?
ਭਾਜੀ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿੰਨੇ ਇੰਟਰਵਿਊ ਦੇਖ ਰਹੇ ਆ ਅੱਜ ਆਪਣਾ।
ਹੂੰ। ਹਾਂਜੀ।
ਪਹਿਲਾਂ ਭਾਜੀ ਇਸ ਟਰੈਕ ਬਾਰੇ ਦੱਸੂੰਗਾ। ਇਹ ਸਾਡਾ ਦੋ ਕੰਪਨੀਜ਼ ਦਾ ਜੁਆਇੰਟ ਵੈਂਚਰ ਆ ਜੀ, Swastik Music and Film Studios and U V Records ਦਾ, ਜਿਹਦੇ ਪ੍ਰੋਡਿਊਸਰਸ ਨੇ ਪੂਜਾ ਸੰਧੂ ਐਂਡ ਲਲਿਤ ਸ਼ਰਮਾ।
ਹੂੰ। ਹਾਂਜੀ। ਹਾਂਜੀ।
ਤੋਂ ਅਸੀਂ ਇਹਦੇ 'ਚ ਬੈਕ ਟੂ ਬੈਕ ਭਾਜੀ ਪ੍ਰੋਜੈਕਟਸ ਕਰ ਰਹੇ ਹਾਂ।
ਹੂੰ।
ਪਹਿਲਾਂ ਅਸੀਂ ਅਮਨ ਸੂਫੀ ਦਾ ਕੀਤਾ, ਠੀਕ ਹੈ ਜੀ, ਅਮਨ ਸੂਫੀ ਦਾ ਕੁਛ ਕਰ ਚੁੱਕੇ ਹਾਂ, ਇੱਕ ਦੋ ਟਰੈਕ ਸਾਡੇ ਰਿਲੀਜ਼ ਹੋ ਗਏ, ਇੱਕ ਸਾਡਾ ਅਪਕਮਿੰਗ ਹੈਗਾ।
ਹਾਂਜੀ। ਹੂੰ।
ਅਤੇ ਇਹ ਹੈ ਜਿਹੜਾ ਆਰਤੀ ਗਿੱਲ ਜੀ ਦਾ ਟਰੈਕ ਕੀਤਾ, ਕਿਆ ਬਾਤ ਹੈ।
ਹੂੰ।
ਇਹਨਾਂ ਦਾ ਜੇ ਹੁਣ ਮੈਂ ਪੁਰਾਣੀ ਗੱਲ ਕਰਾਂ ਤਾਂ Babbu Maan ਦੇ ਕੋਰ ਸਿੰਗਰਸ ਨੇ, ਠੀਕ ਹੈ, ਉਹਨਾਂ ਦੇ ਡਿਊਟ ਕੀਤਾ ਇਹਨਾਂ ਨੇ ਨਾਲ।
ਹੂੰ।
ਇਹਨਾਂ ਦੇ ਕਾਫੀ ਟਰੈਕਸ ਆ ਚੁੱਕੇ ਆ ਮਾਰਕੀਟ ਦੇ ਵਿੱਚ। ਮੇਰੇ ਅਪਕਮਿੰਗ ਇਹਨਾਂ ਨਾਲ ਹੀ ਹੁਣ ਛੇ ਤੋਂ ਸੱਤ ਟਰੈਕਸ ਹੋਰ ਆ ਰਹੇ ਨੇ, ਜਿਹਦੇ 'ਚ ਸੋਲੋ ਨੇ, ਡਿਊਟ ਨੇ।
ਹਾਂਜੀ।
ਅਗਲੀ ਮੇਰੀ ਵੈਬ ਸੀਰੀਜ਼ ਆ ਰਹੀ ਹੈ ਸੇਮ ਬੈਨਰਸ ਤੋਂ, ਦੋਨੋਂ ਕੰਪਨੀ ਦੀ ਕੋਲੈਬੋਰੇਸ਼ਨ ਤੋਂ ਸਾਡੀ ਵੈਬ ਸੀਰੀਜ਼ ਆ ਰਹੀ ਹੈ।
ਓਕੇ। ਹੂੰ।
ਵੈਬ ਸੀਰੀਜ਼ ਦਾ ਟਾਈਟਲ ਟਰੈਕ ਵੀ ਇਹਨਾਂ ਨੇ ਕੀਤਾ ਆ।
ਹੂੰ।
ਅਤੇ ਭਾਜੀ ਇਹ ਟਰੈਕ ਅਸੀਂ ਮਤਲਬ ਬਹੁਤ ਪੂਰੀ ਕੰਪਨੀ ਦੀ ਜਿੰਨੇ ਸਾਡੇ ਮੈਂਬਰਸ ਨੇ, ਸਾਡੀ ਟੀਮ ਆ ਪੂਰੇ, ਅਸੀਂ ਪੂਰੇ ਕੰਪਨੀ ਵਾਲੇ ਬੈਠੇ ਆ ਸਾਰੇ, ਜੋ ਸਿੰਗਰਸ, ਮਿਊਜ਼ਿਕ ਡਾਇਰੈਕਟਰ ਸਾਡਾ ਕਰਨ ਪ੍ਰਿੰਸ, ਧਿਆਨ ਵੀਰਾ ਜਿਹਨੇ ਲਿਖਿਆ ਹੈ ਟਰੈਕ, ਸਾਡੇ ਮੋਸਟਲੀ ਸਾਰੇ ਟਰੈਕਸ ਧਿਆਨ ਨੇ ਲਿਖੇ ਨੇ ਅਤੇ ਸਾਰੀ ਟੀਮ ਦੀ ਮਿਹਨਤ ਆ ਭਾਜੀ।
ਹੂੰ। ਹੂੰ।
ਬਹੁਤ ਵਧੀਆ ਆਰਤੀ ਨੇ ਨਿਭਾਇਆ, ਕਰਨ ਨੇ ਬਹੁਤ ਵਧੀਆ ਮਿਊਜ਼ਿਕ ਕੀਤਾ। ਅਤੇ ਜਦੋਂ ਅਸੀਂ ਸ਼ੂਟ ਕਰ ਰਹੇ ਸੀ ਭਾਜੀ, ਇੱਕ ਫੈਮਿਲੀਅਰ ਮਾਹੌਲ ਦੇ ਵਿੱਚ ਅਸੀਂ ਸ਼ੂਟ ਕੀਤਾ, ਵਧੀਆ ਇੰਜੋਏ ਕੀਤਾ ਆਡੀਅੰਸ ਨੇ।
ਹੂੰ।
ਸਾਡਾ ਆਡੀਓ ਰਿਲੀਜ਼ ਹੋਇਆ ਸੀਗਾ ਜੀ ਸ਼ਿਵਰਾਤਰੀ ਵਾਲੇ ਦਿਨ ਪੰਦਰਾਂ ਫੈਬਰੂਅਰੀ ਨੂੰ। ਆਡੀਓ ਲੋਕਾਂ ਨੇ ਬਹੁਤ ਪਸੰਦ ਕੀਤਾ। ਇਹਦਾ ਵੀਡੀਓ ਅਸੀਂ ਅੱਜ ਰਾਤ ਤੱਕ ਲਾਈਵ ਕਰ ਦਾਂਗੇ। ਅਤੇ ਬਹੁਤ ਵਧੀਆ ਲੱਗਿਆ ਕੰਮ ਕਰਕੇ ਅਤੇ ਕੁਛ ਵੱਖਰਾ ਨਵਾਂ ਇੱਕ ਦੇਖਣ ਨੂੰ ਮਿਲੇਗਾ।
ਵੀਡੀਓ ਕਿਹੜੀ ਕਿਹੜੀ ਲੋਕੇਸ਼ਨਾਂ 'ਤੇ ਜਿਹੜੀਆਂ ਸ਼ੂਟ ਕੀਤੀਆਂ ਸੀ?
ਇਹਦੀ ਭਾਜੀ ਆਪਾਂ ਇਹ ਆਪਣਾ ਨਵਾਂ ਗਰਾਊਂਡ ਤੋਂ ਉੱਪਰ ਇੱਕ ਮੰਦਿਰ ਆ ਪਹਾੜੀ 'ਤੇ ਬਣਿਆ ਹੋਇਆ, ਖੁੱਡਾ ਅਲੀ ਸ਼ੇਰ ਤੋਂ ਕੰਸਲ ਰੋਡ 'ਤੇ, ਉੱਥੇ ਸ਼ੂਟ ਕੀਤਾ ਭਾਜੀ।
ਹੂੰ। ਹਾਂਜੀ।
ਅਤੇ ਇੱਕ ਦੋ ਲੋਕੇਸ਼ਨਸ ਹੋਰ ਸੀਗੀਆਂ ਭਾਜੀ ਜਿੱਥੇ ਸ਼ੂਟ ਕੀਤਾ।
ਓਕੇ।
ਹਾਂਜੀ।
ਅ, ਭਾਜੀ, ਜਿਹੜਾ ਭਜਨ ਰਿਲੀਜ਼ ਹੋਇਆ, ਪਹਿਲਾਂ ਵੀ ਤੁਸੀਂ ਬਹੁਤ ਸਾਥ ਟੀਮ ਦਾ ਦਿੱਤਾ ਹੈ, ਤਾਂ ਇਸ ਭਜਨ ਬਾਰੇ ਜ਼ਰੂਰ ਤੁਸੀਂ ਦੱਸੋ ਕਿਸ ਤਰੀਕੇ ਦਾ ਭਜਨ ਹੈ ਜਾਂ ਕਿਸ ਤਰੀਕੇ ਤੁਸੀਂ ਦੇਖਿਆ ਕਿ ਹਾਂ ਇਹ ਚੀਜ਼ ਵੱਖਰੀ ਹੈ।
ਹਾਂਜੀ। ਜੀ। ਦੇਖੋ ਜੀ, ਬਿਲਕੁਲ ਸਹੀ ਗੱਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼ੰਕਰ ਜੀ ਦੀ। ਗੱਲ ਕਰੀਏ ਇਸ ਭਜਨ ਦੀ ਕਿ ਇਹਦੀ ਇੱਕ ਵੱਖਰੀ ਕੁਆਲਿਟੀ ਹੈ, ਵੱਖਰੇ ਅੰਦਾਜ਼ ਨਾਲ ਗਾਇਆ ਹੋਇਆ ਅਤੇ ਬੜਾ ਪਿਆਰਾ ਗਾਇਆ।
ਹਾਂਜੀ।
ਸਾਡੇ ਵੀਰ ਧਿਆਨ ਨਿਮਾਣੇ ਨੇ ਲਿਖਿਆ ਅਤੇ ਫਿਲਮਾਇਆ ਵੀ ਭਾਜੀ ਹੋਰਾਂ ਨੇ ਬਹੁਤ ਅੱਛਾ, ਯੂਵੀ ਭਾਜੀ ਹੋਣੀ ਹੈ ਅਤੇ ਪੂਜਾ ਸੰਧੂ ਜੀ ਅਤੇ ਲਲਿਤ ਜੀ, ਇਹ ਸਾਰੀ ਇੱਕ ਟੀਮ ਹੈ ਔਰ ਇਹ ਟੀਮ ਦੇ ਨਾਲ ਅਸੀਂ ਜੁੜੇ ਹੋਏ ਹਾਂ ਜਦ ਦੇ ਕਾਫੀ ਟਾਈਮ ਤੋਂ ਜੁੜੇ, ਅੱਜ ਦੇ ਨਹੀਂ, ਕਾਫੀ ਟਾਈਮ ਤੋਂ ਜਦ ਦੇ ਜੁੜੇ ਆ, ਕੰਮ ਪਰਫੈਕਟ ਹੀ ਹੋਇਆ, ਕਦੇ ਇਹ ਨਹੀਂ ਹੋਇਆ ਕਿ ਸਾਡਾ ਕੰਮ ਰੁਲ ਗਿਆ।
ਹੂੰ। ਹੂੰ। ਓਕੇ। ਹੂੰ।
ਅਤੇ ਆਰਤੀ ਜੀ ਨੇ ਬੜਾ ਸੋਹਣਾ ਗਾਇਆ। ਮੈਂ ਜਦ ਸੁਣਿਆ, ਸੁਣ ਕੇ ਮੈਨੂੰ ਅੱਛਾ ਲੱਗਿਆ। ਸਾਡੇ ਕਰਨ ਪ੍ਰਿੰਸ ਭਾਜੀ ਨੇ ਇਹਦਾ ਮਿਊਜ਼ਿਕ ਬਣਾਇਆ। ਮਿਊਜ਼ਿਕ ਵੀ ਵੋਕਲ ਦੇ ਹਿਸਾਬ ਨਾਲ ਹੀ ਬਣਦਾ ਹੈ, ਜਿੱਦਾਂ ਦੀ ਆਵਾਜ਼ ਹੋਏਗੀ ਉੱਦਾਂ ਦਾ ਵਧੀਆ ਮਿਊਜ਼ਿਕ ਬਣੇਗਾ।
ਹੂੰ। ਹਾਂ, ਬਿਲਕੁਲ।
ਅਤੇ ਬਹੁਤ ਅੱਛਾ ਸਾਥ ਸਾਰੀ ਟੀਮ ਦਾ ਰਿਹਾ ਇਹਨਾਂ ਦੇ ਨਾਲ ਅਤੇ ਇੱਕ ਵਾਰੀ ਫੇਰ ਮੈਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਇਸ ਟਰੈਕ ਦੀਆਂ ਜੀ।
ਹੂੰ।
Thank you. ਮੇਰੇ ਭੋਲੇ ਸ਼ੰਕਰ ਕੀ ਕਿਆ ਬਾਤ ਹੈ, ਮੇਰੇ ਭੋਲੇ ਸ਼ੰਕਰ ਕੀ ਕਿਆ ਬਾਤ ਹੈ, पर्वत पे चढ़ के बैठा कैलाश है, कैलाश है, मेरे भोले शंकर की क्या बात है।